ਸਤਿ ਸ਼੍ਰੀ ਅਕਾਲ ਮੈਮ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ ਹਰਜੀਤ ਜੀ?
ਵਧੀਆ, ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ ਨੇ?
ਹਾਂ, ਹੁਣ ਠੀਕ ਹੈ, ਬੈਟਰ ਹੈ।
ਚਲੋ ਠੀਕ ਹੈ। ਜਦੋਂ
ਚੌਦਾਂ ਪੰਦਰਾਂ ਦਿਨ ਥੋੜਾ ਟਾਈਫਾਈਡ ਦਾ ਰਿਹਾ।
ਜਦੋਂ ਕਿਸੇ ਨਵੇਂ ਮਹਿਮਾਨ ਨੂੰ ਜੋੜਨ ਦਾ ਯਤਨ ਕਰਦੇ ਆ ਨਾ, ਫਿਰ ਥੋੜੀਆਂ ਬਹੁਤੀਆਂ ਤਕਨੀਕੀ ਦਿੱਕਤਾਂ ਆਉਂਦੀਆਂ ਨੇ ਅੱਗੇ ਨੂੰ, ਜਿਵੇਂ ਕਹਿੰਦੇ।
ਚਲੋ ਇੰਨੀਆਂ ਕੁ ਜੈਨੂਇਨ ਵੀ ਹੈ, ਦੇਖੋ ਐਫਰਟਸ ਚਾਹੀਦੀਆਂ ਹੀ ਹੈ।
ਹੂੰ ਇੱਕ ਗੱਲ ਹੋਰ ਹੈ, ਹੌਲੀ ਹੌਲੀ ਨਾ ਮੈਨੂੰ ਬੂਟਾ ਸਿੰਘ ਚੌਹਾਨ ਦੀ ਗੱਲ ਚੇਤੇ ਆਉਂਦੀ ਆ, ਸਾਡੇ ਸ਼ਾਇਰ ਨੇ। ਉਹ ਕਹਿੰਦੇ ਜਦੋਂ ਤੁਸੀਂ ਕਿਸੇ ਕਿੱਤੇ ਨੂੰ ਮਨ ਨਾਲ ਕਰਨ ਦਾ ਯਤਨ ਕਰਦੇ ਹੋ ਨਾ, ਫਿਰ ਉਹ ਹੌਲੀ ਹੌਲੀ ਉਹ ਕਿੱਤਾ ਤੁਹਾਨੂੰ ਰਾਹ ਦੇਣਾ ਸ਼ੁਰੂ ਕਰ ਦਿੰਦਾ।
ਹਾਂ, ਹੈ ਹੀ, ਇਹ ਤਾਂ ਸਹੀ ਹੈ, ਬਿਲਕੁਲ ਸਹੀ ਹੈ।
ਜਿਵੇਂ ਹੁਣ ਹੁਣ ਆਪਾਂ ਨੂੰ ਥੋੜੀਆਂ ਜਿਹੀਆਂ ਦਿੱਕਤਾਂ ਆਈਆਂ ਤੇ ਹੁਣ ਆਪਾਂ ਨੂੰ ਇਸ ਕੰਮ ਨੇ ਜਿਹੜਾ ਰਾਹ ਦੇ ਦਿੱਤਾ ਹੈ। ਤੇ ਫਾਈਨਲ ਮੈਂ ਤੁਹਾਡੀ ਤਸਵੀਰ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਦੇਖ ਰਿਹਾ ਤੇ ਮੇਰੇ ਨਾਲ ਮੇਰੇ ਚਾਹਣ ਵਾਲੇ ਵੀ ਦੇਖ ਰਹੇ ਨੇ।
ਜੀ।
ਅੱਜ ਦਾ ਵਿਸ਼ਾ ਆਪਣਾ ਹੈਗਾ ਕਿ ਪੇਪਰਾਂ ਦੇ ਦਿਨਾਂ ਵਿੱਚ ਮਾਪਿਆਂ ਦੀ ਜ਼ਿੰਮੇਵਾਰੀ। ਬੱਚਿਆਂ ਦੀ ਤਾਂ ਜਿਹੜੀ ਜ਼ਿੰਮੇਵਾਰੀ ਸਕੂਲ ਵੀ ਕਹਿੰਦੇ ਨੇ, ਟੀਚਰ ਵੀ ਕਹਿੰਦੇ ਨੇ, ਟਿਊਸ਼ਨ ਪੜ੍ਹਾਉਣ ਵਾਲੇ ਵੀ ਕਹਿੰਦੇ ਨੇ, ਪਰ ਮੈਨੂੰ ਲੱਗਦਾ ਇੱਕ ਮਾਪਿਆਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ।
ਜੀ।
ਪਹਿਲਾਂ ਤਾਂ ਸਟਾਰਟ ਇੱਥੋਂ ਕਰ ਲੈਂਦੇ ਆ, ਸ਼ੁਰੂਆਤ ਇੱਥੋਂ ਕਰ ਲੈਂਦੇ ਆ। ਜਿਹੜੇ ਇਹ ਇਮਤਿਹਾਨ ਦੇ ਦਿਨ ਹੁੰਦੇ ਨੇ, ਕੀ ਕਹਿਣਾ ਚਾਹੋਗੇ ਤੁਸੀਂ, ਬੱਚਿਆਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਦੇਖੋ, ਇਮਤਿਹਾਨ ਦਾ ਜਿਹੜਾ ਟਾਈਮ ਹੁੰਦਾ ਹੈ, ਕਿਸੇ ਵੀ ਫੇਸ ਦੇ ਵਿੱਚ ਜਿਹੜਾ ਇਮਤਿਹਾਨ ਹੈ, ਇਹ ਸਮਟਾਈਮਸ ਬੱਚਿਆਂ ਨੂੰ ਔਖਾ ਲੱਗਦਾ ਹੈ। ਇਹਦੇ 'ਚ ਇਹ ਹੈ ਕਿ ਜੇ ਪੇਰੈਂਟਸ ਦਾ ਅੱਛਾ ਯੋਗਦਾਨ ਵਿੱਚ ਹੋਵੇ, ਪੋਜ਼ਿਟਿਵ ਅਪਰੋਚ ਦੇ ਨਾਲ ਬੱਚਿਆਂ ਨੂੰ ਪਲੋਸ ਕੇ ਪੜ੍ਹਾਉਣ ਵਾਲਾ ਢੰਗ ਹੋਵੇ, ਇਹ ਨਹੀਂ ਕਿ ਵੀ ਤੈਨੂੰ ਤਾਂ ਤੂੰ ਤਾਂ ਸੁੱਤਾ ਪਿਆ, ਤੂੰ ਕੀ ਪਾਸ ਹੋਏਗਾ, ਹਨਾ? ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਨੈਗੇਟਿਵ ਵਿਚਾਰਾਂ ਨੂੰ ਵਿੱਚ ਨਹੀਂ ਲਿਆਉਣਾ ਚਾਹੀਦਾ। ਉਹਨਾਂ ਨੂੰ ਹੱਲਾਸ਼ੇਰੀ ਦੇ ਕੇ, ਬੇਟਾ ਦੇਖ, ਤੂੰ ਜੇ ਥੋੜੀ ਜਿਹੀ ਮਿਹਨਤ ਕਰ ਲੈ, ਪਹਿਲਾਂ ਤੈਨੇ ਪੰਜਾਹ ਮਾਰਕਸ ਲਏ ਆ, ਹੁਣ ਸੱਤਰ ਈਜ਼ੀਲੀ ਆ ਜਾਣਗੇ, ਠੀਕ ਹੈ, ਵੈਰੀ ਗੁੱਡ, ਜਲਦੀ ਉੱਠੋ ਬੇਟਾ, ਚਲੋ ਕਰੀਏ, ਘੰਟਾ ਪੜ੍ਹ ਲਓ, ਫਿਰ ਅੱਧਾ ਘੰਟਾ ਬ੍ਰੇਕ ਲੈ ਲਿਓ।
ਹੂੰ ਹੂੰ
ਕਿਉਂਕਿ ਪੋਜ਼ਿਟਿਵ ਵੇ ਦੇ ਨਾਲ ਕੀਤੇ ਹੋਏ ਕੰਮ ਦੇਖੋ ਬੱਚੇ ਨੂੰ ਸਕਸੈਸ ਵੱਲ ਲੈ ਜਾਂਦੇ ਆ।
ਬਿਲਕੁਲ ਤੁਹਾਡੀ ਹੂੰ ਹੂੰ
ਪ੍ਰੈਸ਼ਰ ਨਹੀਂ ਹੋਣਾ ਚਾਹੀਦਾ। ਦੂਸਰੀ ਚੀਜ਼ ਹੈ, ਪ੍ਰੈਸ਼ਰ ਨਹੀਂ ਕ੍ਰੀਏਟ ਕਰਨਾ। ਬੱਚੇ ਨੂੰ ਜਿੰਨਾ ਆਉਂਦਾ ਹੈ ਉਹਨੂੰ ਕਹੋ ਬੇਟਾ ਉਹਨੂੰ ਰਿਵੀਜ਼ਨ ਕਰ। ਇਹ ਨਹੀਂ ਹੈ ਵੀ ਜੇ ਚਾਲੀ ਪੇਜਿਸ ਦੀ ਕੋਈ ਹੈ ਚੈਪਟਰ ਹੈ ਤਾਂ ਚਾਲੀ ਦੇ ਚਾਲੀ ਪੇਜਿਸ। ਜੇ ਲੱਗਦਾ ਕਿ ਬੱਚਾ ਇੱਕ ਐਵਰੇਜ ਚਾਈਲਡ ਹੈ ਤਾਂ ਉਹਨੂੰ ਇੱਕ ਸਮਰਾਈਜ਼ ਕਰਕੇ ਬੱਚੇ ਨੂੰ ਪੜ੍ਹਾਇਆ ਜਾਵੇ।
ਹੂੰ
ਚਾਰ ਪੇਜਿਸ ਉਹਨੂੰ ਬਰੀਫ ਦੇ ਵਿੱਚ ਦੱਸੋ ਤਾਂ ਕਿ ਉਹਦੇ ਦਿਮਾਗ ਦੇ ਵਿੱਚ ਉਹੀ ਆਈਡੀਆਜ਼ ਜਨਰੇਟ ਹੋਣ।
ਦੋਸਤੋ, ਮੈਂ ਦੱਸ ਦਿਆਂ ਕਿ ਅਮਿਤਾ ਸ਼ਰਮਾ ਜੀ ਐਮ ਏ ਇੰਗਲਿਸ਼ ਨੇ, ਬੀ ਐਡ ਨੇ ਤੇ ਤਕਰੀਬਨ ਤਕਰੀਬਨ ਚੌਵੀ ਸਾਲ ਦਾ ਤਜਰਬਾ ਇਹਨਾਂ ਦੇ ਕੋਲੇ ਬੱਚਿਆਂ ਨੂੰ ਸਿੱਖਿਆ ਦੇਣ ਦਾ।
ਆਪਾਂ ਇਹਨਾਂ ਦੇ ਤਜਰਬੇ ਨੂੰ ਹੀ ਮਾਪਿਆਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ। ਇਹ ਮਮੀਤਾ ਮੈਮ, ਚੌਵੀ ਸਾਲ ਦੇ ਵਿੱਚ ਬਹੁਤ ਕੁਝ ਬਦਲ ਗਿਆ। ਇੱਕ ਸਮਾਂ ਸੀ,
ਬਹੁਤ ਕੁਝ ਚੇਂਜਸ ਤਾਂ ਦੇਖੋ ਆਉਂਦੀਆਂ ਹੀ ਨੇ।
ਹੂੰ ਇੱਕ ਸਮਾਂ ਸੀ ਜਦੋਂ ਬੱਚੇ
ਇੰਗਲਿਸ਼ ਦੇ ਵਿੱਚ ਤੁਸੀਂ ਕੋਟੇਸ਼ਨ ਸੁਣੀ ਹੋਏਗੀ, "Change is the law of nature."
ਹੂੰ
ਇਸ ਲਈ ਇਸ ਚੀਜ਼ ਨੂੰ ਆਪਾਂ ਨਹੀਂ ਆਪਾਂ ਪਿੱਛੇ ਹਟ ਸਕਦੇ ਵੀ ਇਹ ਤਾਂ ਚੀਜ਼ਾਂ ਹੋਣੀਆਂ ਹੀ ਨੇ। ਆਪਾਂ ਦੇਖਣਾ ਹੈ ਕਿ ਚੇਂਜ ਕਿਸ ਟਾਈਪ ਦੀ ਹੈ, ਕੀ ਇਹ ਪੋਜ਼ਿਟਿਵ ਸਾਈਡ ਵੱਲ ਲੈ ਕੇ ਜਾ ਰਹੀ ਹੈ ਜਾਂ ਨੈਗੇਟਿਵ ਵੱਲ।
ਹੂੰ ਬਦਲਾਅ ਨਾ ਕੁਦਰਤ ਦਾ ਨਿਜ਼ਮ ਹੈ, ਜਿਵੇਂ ਤੁਸੀਂ ਵੀ ਵੱਡੀ ਗੱਲ ਕਰ ਦਿੱਤੀ ਹੈ। ਇਸ ਵਕਤ ਨਾ ਪਿੱਛੇ ਜੇ ਆਪਾਂ ਖਬਰਾਂ ਵੀ ਪੜ੍ਹੀਆਂ ਨੇ, ਸੋਸ਼ਲ ਮਾਧਿਅਮ ਰਾਹੀਂ ਵੀ ਸਾਡੇ ਕੋਲ ਪਹੁੰਚੇ ਨੇ, ਬੱਚੇ ਸੁਸਾਈਡ ਅਟੈਂਪਟ ਵੀ ਕਰ ਰਹੇ ਨੇ ਪ੍ਰੈਸ਼ਰ ਦੇ ਚੱਲਦਿਆਂ। ਬਹੁਤ ਜ਼ਿਆਦਾ ਪ੍ਰੈਸ਼ਰ ਮਾਪਿਆਂ ਵੱਲੋਂ ਬੱਚਿਆਂ ਤੇ ਪਾਇਆ ਜਾਂਦਾ ਹੈ।
ਬਿਲਕੁਲ ਬਿਲਕੁਲ ਪ੍ਰੈਸ਼ਰਾਈਜ਼, ਕਿਉਂਕਿ ਐਕਸਪੈਕਟੇਸ਼ਨਸ ਬਹੁਤ ਨੇ।
ਹੂੰ
ਪੇਰੈਂਟਸ ਦੀਆਂ ਐਕਸਪੈਕਟੇਸ਼ਨਸ ਹੈ, ਟੀਚਰਸ ਦੀਆਂ ਨੇ, ਸਕੂਲ ਟੀਚਰਸ ਦੀਆਂ, ਅਕੈਡਮੀ ਵਾਲੇ ਦੀਆਂ। ਕੋਈ ਇਹ ਤਾਂ ਦੇਖਦਾ ਨਹੀਂ ਕਿ ਬੱਚਾ ਇੱਕ ਕਿਸ ਤਰ੍ਹਾਂ ਪਰਫਾਰਮ ਕਰੇ।
ਹੂੰ
ਬੱਚੇ ਵਿੱਚ ਕੈਲੀਬਰ ਹੋਣ ਦੇ ਬਾਵਜੂਦ ਵੀ ਬੱਚਾ ਅਗਰ ਪਚਾਨਵੇਂ ਪਰਸੈਂਟ ਤੇ ਵੀ ਆ ਗਿਆ ਤਾਂ ਫਿਰ ਵੀ ਕਈ ਜਗ੍ਹਾ ਦੇਖਿਆ ਟੀਚਰ ਸੈਟੀਸਫਾਈਡ ਨਹੀਂ ਹੈ ਜਾਂ ਪੇਰੈਂਟਸ ਨਹੀਂ ਹੈ, ਉਹ ਕਹਿਣਗੇ ਲੈ ਤੇਰੇ ਤਾਂ ਅਠਾਨਵੇਂ ਆਣੇ ਚਾਹੀਦੇ ਸੀ। ਇਸ ਤਰ੍ਹਾਂ ਨਹੀਂ ਹੈ। ਐਕਚੁਅਲੀ ਨੰਬਰ ਦੀ ਗੇਮ ਨੂੰ ਹੀ ਮਾਇਨੇ ਰੱਖਦੇ ਨੇ, ਅੱਗੇ ਨੰਬਰ ਹੀ ਲੈ ਕੇ ਆਉਂਦੇ ਆ ਵੀ ਆਹ ਨੰਬਰ ਹੀ ਬਸ ਜ਼ਰੂਰੀ ਹੈ। I think ਕਿ ਜੇ ਬੱਚੇ ਦੇ ਨੱਬੇ ਆ ਗਏ, that's enough. ਬੱਚਾ ਆਊਟਸਪੋਕਨ ਪਰਸਨੈਲਿਟੀ ਹੈਗਾ, ਇਹ ਦੇਖੋ ਬੱਚਾ ਕਨਵਿੰਸ ਕਰਾ ਸਕਦਾ ਹੈ ਆਪਣੀ ਗੱਲ ਨੂੰ, ਇਹ ਦੇਖੋ ਬੱਚਾ ਪੋਜ਼ਿਟਿਵ ਟ੍ਰੇਟ ਵਾਲਾ ਹੈ, ਬੱਚਾ ਪਲੀਜ਼ਿੰਗ ਹੈ। ਇਹ ਚੀਜ਼ਾਂ ਜ਼ਰੂਰੀ ਹੈ ਸਟੱਡੀ ਦੇ ਨਾਲ ਨਾਲ।
ਹੂੰ ਅੱਛਾ, ਜੇ ਹੁਣ ਆਪਾਂ ਸਲਾਹ ਦੀ ਗੱਲ ਕਰੀਏ, ਮਾਪਿਆਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਦਿਨਾਂ ਦੇ ਵਿੱਚ ਜਦੋਂ ਬੱਚੇ, ਤੁਸੀਂ ਬੜੀ ਸੋਹਣੀ ਗੱਲ ਕਹੀ ਹੈ ਕਿ ਕਾਉਂਸਲਿੰਗ ਮਾਪਿਆਂ ਨੂੰ ਵੀ ਕਰਨੀ ਚਾਹੀਦੀ ਹੈ, ਮਾਪਿਆਂ ਦਾ ਬਣਦਾ ਕਿ ਉਹਨਾਂ ਦੇ ਬੱਚੇ ਦਾ ਪੱਧਰ ਕੀ ਹੈ।
ਬਿਲਕੁਲ ਕਰਨੀ ਚਾਹੀਦੀ ਹੈ। ਦੇਖੋ, ਕਾਉਂਸਲਿੰਗ ਤਾਂ ਬਹੁਤ ਜ਼ਰੂਰੀ ਹੈ। ਬੱਚੇ ਨੂੰ ਇਹ ਟਾਈਮ ਪ੍ਰੈਸ਼ਰ ਕ੍ਰੀਏਟ ਕਰਨ ਦਾ ਨਹੀਂ ਹੁੰਦਾ। ਬੱਚੇ ਦੇ ਨਾਲ ਜਿੰਨਾ ਆਪਣਾਪਨ ਰੱਖੋਗੇ, ਬੱਚਾ ਓਨਾ ਪੋਜ਼ਿਟਿਵ ਹੋ ਕੇ ਅਪੀਅਰ ਹੋਏਗਾ ਤਾਂ ਬੈਸਟ ਰਿਜ਼ਲਟਸ ਆਟੋਮੈਟਿਕਲੀ ਆਣਗੇ।
ਹੂੰ
ਮੈਂ ਆਪਣੀ ਐਗਜ਼ਾਮਪਲ ਦਿੰਦੀ ਆ। ਇੰਗਲਿਸ਼ ਦਾ ਪੇਪਰ ਸੀ ਕੁਝ ਦਿਨ ਪਹਿਲਾਂ ਟੈਂਥ ਵਾਲਿਆਂ ਦਾ। ਤੁਸੀਂ ਦੇਖੋ ਵੀ ਇਹ ਨਹੀਂ ਕਿ ਸਾਰਾ ਸਾਲ ਤਿਆਰੀ ਨਹੀਂ ਹੋਈ, ਬੜੀ ਅੱਛੀ ਤਿਆਰੀ ਹੋਈ, ਪਰ ਇੱਕ ਦਿਨ ਪਹਿਲਾਂ ਮੈਂ ਕੀ ਕੀਤਾ, ਥ੍ਰੀ ਬੁੱਕਸ ਸੀ, ਤਿੰਨਾਂ ਨੂੰ ਹੀ ਅਲੱਗ-ਅਲੱਗ ਇੱਕ ਸਮਰਾਈਜ਼ ਕਰਕੇ ਨਾ ਸੱਤ ਸੱਤ ਅੱਠ ਅੱਠ ਲਾਈਨਸ ਦੇ ਵਿੱਚ ਇੱਕ ਇੱਕ ਜਿਵੇਂ ਪੋਇਮ ਹੈ ਤਾਂ ਸੱਤ ਅੱਠ ਲਾਈਨਸ ਮੇਨ ਕੱਢ ਲਈਆਂ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਉਹੀ ਆਈਡੀਆਜ਼ ਰਹਿਣ, ਤਾਂ ਕਿ ਉੱਥੇ ਜਾ ਕੇ ਸੋਚਣ ਦਾ ਟਾਈਮ ਇਹ ਨਹੀਂ ਵੀ ਹਾਏ ਕੀ ਸੀ ਇਸ ਪੋਇਮ ਦੇ ਵਿੱਚ, ਇਹਦੇ 'ਚ ਕੀ ਲਿਖਣਾ ਸੀ ਜਾਂ ਲਿਟਰੇਚਰ ਦੀ ਇਸ ਚੈਪਟਰ ਦੇ ਵਿੱਚ ਕੀ ਸੀ। ਤਾਂ ਉਹਨਾਂ ਨੇ ਬੱਚਿਆਂ ਨੇ ਐਡਮਿਟ ਕੀਤਾ ਪੇਪਰ ਤੋਂ ਬਾਅਦ ਕਿ ਮੈਡਮ ਇਹ ਬੜਾ ਹੈਲਪਫੁਲ ਰਿਹਾ ਆਈਡੀਆ।
ਅੱਛਾ, ਮੈਨੂੰ ਇਹ ਦੱਸੋ, ਅਜੋਕੇ ਸਮੇਂ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ ਬੱਚੇ ਬਹੁਤ ਪ੍ਰੈਸ਼ਰ ਦੇ ਵਿੱਚ ਨੇ ਤੇ ਕਿਤੇ ਨਾ ਕਿਤੇ ਮਤਲਬ ਇਹ ਗੱਲਾਂ ਵੀ ਆਉਂਦੀਆਂ ਨੇ ਕਿ ਅਧਿਆਪਕਾਂ ਵੱਲੋਂ ਵੀ ਪਾਤਸ਼ਾਹੀ ਜਿਹੜਾ ਰੋਲ ਆ ਉਹ ਨਿਭਾਇਆ ਜਾਂਦਾ ਹੈ, ਉਹਦੇ ਬਾਰੇ ਕੀ ਕਹੋਗੇ?
ਜੀ। ਹਾਂ ਹਾਂ, ਇਹ ਚੀਜ਼ ਤੁਸੀਂ ਮੈਨੂੰ ਬਹੁਤ ਬਹੁਤ ਵਧੀਆ ਕੁਐਸਚਨ ਪੁੱਟ ਕੀਤਾ ਹੈ।
ਹੂੰ
ਇਹ ਵੀ ਮੈਂ ਹਰਜੀਤ ਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਸੀ। ਦੇਖੋ, ਜੋ ਚੀਜ਼ਾਂ ਸੁਣਨ ਚ ਆ ਰਹੀਆਂ ਨੇ, ਜੋ ਮਤਲਬ ਪਤਾ ਲੱਗ ਰਹੀਆਂ ਨੇ, ਬੜਾ ਮੈਨੂੰ ਇੱਕ ਅਫਸੋਸ ਹੁੰਦਾ ਹੈ ਬੀਇੰਗ ਏ ਟੀਚਰ ਵੀ ਕਿ ਪਾਰਸ਼ੈਲਿਟੀ ਬੜੀ ਹੋ ਰਹੀ ਹੈ। ਹੁਣ ਤੁਸੀਂ ਕਹੋਗੇ ਵੀ ਇਹ ਕੀ ਗੱਲ ਕਰ ਲਈ। ਹਾਂਜੀ ਹਾਂਜੀ ਹਰਜੀਤ ਜੀ, ਇਸ ਤਰ੍ਹਾਂ ਹੈ ਕਿ ਪਾਰਸ਼ੈਲਿਟੀ ਜਿਹੜੇ ਟੀਚਰਸ ਕਰਦੇ ਆ, ਦੇਖੋ ਬੀਇੰਗ ਏ ਟੀਚਰ ਇਹ ਲਾਈਨ ਜੇ ਤੁਸੀਂ ਟੀਚਿੰਗ ਦੀ ਚੁਣੀ ਹੈ ਤਾਂ ਉੱਥੇ ਪਾਰਸ਼ੈਲਿਟੀ ਨਹੀਂ ਕਰਨੀ ਚਾਹੀਦੀ, ਮੇਰਾ ਤਾਂ ਇਹ ਖਿਆਲ ਹੈ।
ਹੂੰ
ਦੇਖੋ, ਇਸ ਚੀਜ਼ ਦੇ ਵਿੱਚ ਬੱਚਿਆਂ ਦਾ ਦਿਲ ਤੇ ਕਿੰਨਾ ਬੁਰਾ ਪਰ ਅਸਰ ਪੈਂਦਾ ਇਹ ਚੀਜ਼ਾਂ ਦਾ ਦੇਖ ਕੇ ਵੀ ਇੱਕ ਟੀਚਰ ਜਿਹੜੇ ਤਾਂ ਕੋਚਿੰਗ ਸੈਂਟਰ ਦੇ ਵਿੱਚ ਟੀਚਰ ਕੋਲੇ ਪੜ੍ਹ ਰਹੇ ਹੈ, ਉਹ ਟੀਚਰ ਦੀ ਉੱਥੇ ਡਿਊਟੀ ਹੈ, ਜਾਂ ਤਾਂ ਸਿਰਫ ਉਹਨੂੰ ਪੇਪਰ ਕਰਾਇਆ ਜਾ ਰਿਹਾ, ਦੱਸਿਆ ਜਾ ਰਿਹਾ ਹੈ, ਹਾਂ, ਤੇ ਬਾਕੀ ਦੇ ਬੱਚਿਆਂ ਨੂੰ ਹਿੱਲਣ ਵੀ ਨਹੀਂ ਦਿੱਤਾ ਜਾਂਦਾ।
ਹੂੰ
ਦੇਖੋ, ਨਕਲ ਦੀ ਤੁਸੀਂ ਤੇ ਮੈਂ ਰਲ ਕੇ ਹੀ ਆਪਾਂ ਨੇ ਐਫਰਟ ਕਰਨੀ ਹੈ ਕਿ ਇੱਕ ਅੱਛਾ ਜੋ ਕੈਲੀਬਰ ਵਾਲਾ ਬੱਚਾ ਉਹ ਅੱਗੇ ਆਵੇ। ਜੇ ਤੁਸੀਂ ਪਾਰਸ਼ੈਲਿਟੀ ਦਾ ਸੋਚ ਹੀ ਲਿਆ ਤਾਂ ਸਿਰਫ ਫਿਰ ਉਹੀ ਬੱਚੇ ਕਿਉਂ, ਫੇਵਰਿਟਿਜ਼ਮ ਵਾਲਾ ਸਿਸਟਮ ਕਿਉਂ ਮੇਨਟੇਨ ਕਰ ਰਹੇ ਹੋ?
ਨਹੀਂ, ਜਦੋਂ ਤੁਸੀਂ ਇਹ ਗੱਲ ਉਠਾਉਂਦੇ ਹੋ ਅਮਿਤਾ ਜੀ, ਜਦੋਂ ਤੁਸੀਂ ਇਹ ਸਵਾਲ ਉਠਾਉਂਦੇ ਹੋ ਕਿ ਦੂਸਰੇ ਬੱਚੇ ਨੂੰ ਪੇਪਰ ਕਰਨ ਨਹੀਂ ਦਿੱਤਾ ਜਾਂਦਾ, ਜਾਂ ਤੁਸੀਂ ਕਹਿੰਦੇ ਹੋ ਕਿ ਦੂਸਰੇ ਬੱਚੇ ਨੂੰ ਹਿੱਲਣ ਨਹੀਂ ਦਿੱਤਾ ਜਾਂਦਾ, ਇਹਦਾ ਮਤਲਬ ਆਪਾਂ ਨਕਲ ਦੀ ਹਾਮੀ ਭਰਦੇ ਹਾਂ ਵੀ ਨਕਲ ਹੋਣੀ ਚਾਹੀਦੀ।
ਬਿਲਕੁਲ ਗਲਤ ਹੈ ਇਹ ਚੀਜ਼। ਹਾਂ ਬਿਲਕੁਲ, ਦੇਖੋ ਲੋਕ ਲੋਕ ਭਰ ਰਹੇ ਹੈ। ਮੇਰਾ ਮਤਲਬ ਹੈ ਕਿ ਬੱਚੇ ਦੇ ਮਾਈਂਡ 'ਚ ਕੀ ਆਉਂਦਾ ਹੈ। ਇੱਕ ਤਾਂ ਐਗਜ਼ਾਮ ਦਾ ਜਿਹੜਾ ਟਾਈਮ ਹੈ ਵੈਸੇ ਹੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਸੁਸਾਇਟੀ ਵੱਲੋਂ ਵੀ ਨੰਬਰ ਇਹਦੇ ਜੇ ਅੱਛੇ ਆ ਗਏ ਤਾਂ ਇੰਟੈਲੀਜੈਂਟ ਹੈ, ਨਹੀਂ ਇਹ ਐਵਰੇਜ ਹੈ। ਦੂਸਰਾ, ਰੂਮ ਦੇ ਵਿੱਚ ਤਿੰਨ ਘੰਟੇ ਦੇ ਵਿੱਚ ਆਪਾਂ ਐਸਾ ਰੋਲ ਅਦਾ ਕਰ ਰਹੇ ਹਾਂ। ਦੇਖੋ, ਬੀਇੰਗ ਏ ਟੀਚਰ ਜਾਂ ਤਾਂ ਪੂਰੀ ਤਰ੍ਹਾਂ ਤੁਸੀਂ ਜੇ ਆਪਣੇ ਡਿਊਟੀ ਦੇ ਲਈ ਆਪਣੇ ਫਰਜ਼ ਨੂੰ ਸਮਝ ਰਹੇ ਹੋ, ਜਾਂ ਤਾਂ ਬੱਚਿਆਂ ਦੇ ਨਾਲ ਫਲੈਕਸੀਬਲ ਹੋ ਜਾਓ, ਘੱਟੋ ਘੱਟ ਨਕਲ ਵਾਲਾ ਚੈਪਟਰ ਕਰ ਦੋ ਕਲੋਜ਼, ਠੀਕ ਹੈ, ਨਕਲ ਨਾ ਕਰਵਾਈ ਜਾਵੇ, ਸਿਸਟਮੈਟਿਕਲੀ ਬੱਚਿਆਂ ਨੂੰ ਆਪਣੀ ਮਿਹਨਤ ਦਾ ਲਿਖਣ ਦਿੱਤਾ ਜਾਵੇ, ਸਹੀ ਕੈਲੀਬਰ ਵਾਲਾ ਬੱਚਾ ਅੱਗੇ ਆਵੇ। ਕੱਲ੍ਹ ਨੂੰ ਫਿਰ ਜੌਬਸ ਦੇ ਵਿੱਚ ਵੀ ਇਹੀ ਚੀਜ਼ਾਂ ਦਿੱਕਤ ਕ੍ਰੀਏਟ ਕਰਦੀਆਂ ਨੇ। ਜਿਹੜਾ ਕੰਪੀਟੈਂਟ ਪਰਸਨ ਹੈ ਉਹ ਪਿੱਛੇ ਰਹਿ ਜਾਂਦਾ ਹੈ ਤੇ ਦੂਸਰਾ ਨਕਲ ਵਾਲਾ ਬੰਦਾ ਅੱਗੇ ਆ ਰਿਹਾ ਹੈ। ਦੱਸੋ ਫਿਰ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੈ? ਮੇਰਾ ਤਾਂ ਇਹ ਸਵਾਲ ਹੈ ਕਿ ਐਸੇ ਟੀਚਰਸ ਦੀ ਡਿਊਟੀ ਨਹੀਂ ਹੋਣੀ ਚਾਹੀਦੀ, ਲੱਗਣੀ ਚਾਹੀਦੀ ਸੈਂਟਰਸ ਦੇ ਵਿੱਚ। ਅੱਛੇ ਅੱਛੇ ਸਕੂਲਸ ਹੈ, ਉਹ ਪ੍ਰਾਈਵੇਟ ਟਿਊਸ਼ਨਸ ਵੀ ਪੜ੍ਹਾ ਰਹੇ ਹੈ ਅਤੇ ਡੀ ਬਲਾਕ ਦੇ ਵਿੱਚ ਸੈਂਟਰ ਹੈਗੇ ਆ, ਬਲਕ ਦੇ ਵਿੱਚ ਬੱਚਾ ਪੜ੍ਹ ਰਿਹਾ ਹੈ, ਬਹੁਤ ਕਿੰਨੇ ਕਿੰਨੇ ਰੁਪਏ ਕੋਚਿੰਗ ਦੇ ਪੇਰੈਂਟਸ ਭਰ ਰਹੇ ਹੈ, ਸਿਰਫ ਇੱਕ ਇਹ ਕਿ ਪੇਰੈਂਟਸ ਨੂੰ ਖੁਸ਼ ਕਰਨ ਲਈ ਕਿ ਤੁਹਾਡੇ ਬੱਚੇ ਨੂੰ ਅਸੀਂ ਬਹੁਤ ਅੱਛਾ ਪੜ੍ਹਾਇਆ ਹੈ, ਸਿਰਫ ਉਹ ਸਪੈਸੀਫਿਕ ਬੱਚਿਆਂ ਨੂੰ ਨਕਲ ਕਰਵਾ ਕੇ ਉਹਨਾਂ ਨੂੰ ਅੱਗੇ ਲੈ ਕੇ ਆਇਆ ਜਾਂਦਾ। ਕੀ ਇਹ ਰਾਈਟ ਹੈ? ਤੁਸੀਂ ਪੇਰੈਂਟਸ ਨਾਲ ਵੀ ਧੋਖਾ ਕਰ ਰਹੇ ਹੋ, ਪੈਸਾ ਵੀ ਜੈਨੂਇਨ ਵੇ ਨਾਲ ਨਹੀਂ ਅਰਨ ਕਰ ਰਹੇ।
ਅਮਿਤਾ ਜੀ, ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ, ਇਹਦਾ ਮਤਲਬ ਤੁਸੀਂ ਨਕਲ ਦੇ ਹਾਮੀ ਹੋ, ਤੁਸੀਂ ਕਹਿੰਦੇ ਹੋ ਵੀ ਨਕਲ ਹੋਣੀ ਚਾਹੀਦੀ।
ਮੈਂ ਬਿਲਕੁਲ ਨਹੀਂ ਹਾਂ। ਮੈਂ ਮੈਂ ਹਰਜੀਤ ਜੀ ਇਹ ਕਹਿਣਾ ਚਾਹੁੰਦੀ ਹਾਂ ਵੀ ਉਹ ਟੀਚਰ ਜਿਹੜੇ ਨਕਲ ਕਰਵਾ ਰਹੇ ਹੈ, ਫੇਵਰਟਿਜ਼ਮ ਤੇ ਕਿਉਂ ਉਤਰ ਰਹੇ ਨੇ ਉਹ? ਮੇਰਾ ਮਤਲਬ ਹੈ ਵੀ ਰੂਮ ਦੇ ਵਿੱਚ ਜੇ ਤੀਹ ਸਟੂਡੈਂਟਸ ਬੈਠੇ ਹੈ ਤਾਂ ਤੀਹ ਨੂੰ ਆਪਣੀ ਮਿਹਨਤ ਅੱਗੇ ਆਉਣ ਦਿਓ ਨਾ। ਫਿਰ ਤੁਸੀਂ ਕੀ ਕਰ ਰਹੇ ਹੋ? ਜੇ ਡਿਊਟੀ ਦੇਣ ਵਾਲਾ ਹੀ ਨਕਲ ਕਰਵਾ ਰਿਹਾ ਹੈ ਤਾਂ ਆਪਾਂ ਕਿਸ ਡਾਇਰੈਕਸ਼ਨ ਦੇ ਵੱਲ ਜਾ ਰਹੇ ਹਾਂ ਬੱਚਿਆਂ ਨੂੰ ਲੈ ਕੇ?
ਕਹਿਣ ਦਾ ਮਤਲਬ ਤੁਸੀਂ ਨੈਤਿਕਤਾ ਦੇ ਉੱਪਰ ਸਵਾਲ ਉਠਾ ਰਹੇ ਹੋ ਕਿ ਇੱਕ ਨੈਤਿਕਤਾ ਦੇ ਉੱਪਰ।
ਬਿਲਕੁਲ ਬਿਲਕੁਲ, ਫਿਰ ਤਾਂ ਐਗਜ਼ਾਮ ਹੋਣੇ ਨਹੀਂ ਚਾਹੀਦੇ। ਜੇ ਆਪਾਂ ਨਕਲ ਹੀ ਕਰਵਾ ਕੇ ਕਰਾਣੀ ਹੈ ਤਾਂ ਇੰਨਾ ਡਰਾਮਾ ਕਿਉਂ, ਇੰਨੇ ਬੰਦੇ ਸਫਰ ਕਿਉਂ ਆਪਾਂ ਕਰ ਰਹੇ ਹਾਂ?
ਹੂੰ
ਨਾਲੇ ਤਾਂ ਪੇਰੈਂਟਸ ਦਾ ਪੈਸਾ ਜਾ ਰਿਹਾ ਹੈ, ਨਾਲੇ ਉੱਪਰੋਂ ਡਰਾਮਾ ਹੋ ਰਿਹਾ ਹੈ। ਅੱਛਾ, ਬਲਕਿ ਐਸੇ ਟੀਚਰਸ ਜੋ ਇਹ ਕੁਝ ਕਰਵਾ ਰਹੇ ਹੈ, ਉਹ ਬੱਚਿਆਂ ਦਾ ਕਰੀਅਰ ਤਾਂ ਸਪੋਇਲ ਕਰ ਹੀ ਰਹੇ ਨੇ, ਨਾਲ ਉਹਨਾਂ ਦੀ ਮੈਂਟਲ ਪੀਸ ਵੀ ਡਿਸਟਰਬ ਕਰ ਰਹੇ ਹੈ, ਕਿਉਂਕਿ ਪੰਜ ਦਸ ਬੱਚਿਆਂ ਨੂੰ ਨਕਲ ਹੋ ਗਈ ਰੂਮ ਦੇ ਵਿੱਚ, ਬਾਕੀ ਦੇਖ ਰਹੇ ਹੈ, ਬਾਕੀਆਂ ਤੇ ਸਾਈਕੋਲੋਜੀਕਲੀ ਕੀ ਇਫੈਕਟ ਪੈ ਰਿਹਾ ਹੈ।
ਹੂੰ ਅੱਛਾ, ਤੁਹਾਡੇ ਕੋਲੇ ਤਾਂ ਸਿੱਧੇ ਤੌਰ ਤੇ ਬੱਚੇ ਆ ਕੇ ਗੱਲਾਂ ਦੱਸਦੇ ਹੋਣਗੇ, ਮਨੋਬਲ ਵੀ ਟੁੱਟਦਾ ਬੱਚਿਆਂ ਦਾ?
ਬਿਲਕੁਲ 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 ਜੀ ਬਿਲਕੁਲ। ਇੱਥੋਂ ਤੱਕ ਵੀ ਹੋ ਰਿਹਾ ਵੀ ਕੁਝ ਥੋੜੇ ਮੋਟੇ ਪੈਸੇ ਲੈ ਕੇ ਜੀ ਉਹਨੂੰ ਨਕਲ ਕਰਾਤੀ ਜੀ, ਇਹ ਨਾ ਹੋ ਗਿਆ ਜੀ। ਦੇਖੋ, ਕੁਛ ਤਾਂ ਕੁਛ ਤਾਂ ਹੋਏਗਾ ਹੀ ਨਾ, ਪਰ ਇਹ ਬਿਲਕੁਲ ਗਲਤ ਹੈ। ਬੱਚੇ ਨੂੰ ਆਪਣੇ ਜਿੰਨੀ ਮਿਹਨਤ ਦਾ ਉਹਨੂੰ ਲਿਖਣ ਦਿਓ, ਉਹਨੂੰ ਪੀਸ ਆਫ ਮਾਈਂਡ ਉਹਦੀ ਬਣੀ ਰਹਿਣ ਦਿਓ। ਨਹੀਂ ਤੁਸੀਂ ਫਿੱਟ ਹੈਗੇ ਡਿਊਟੀ ਦੇਣ ਲਈ, ਹੋਰ ਟੀਚਰਸ ਕੋਈ ਕੰਪੀਟੈਂਟ ਅੱਗੇ ਆਉਣ ਦਿਓ।
ਅੱਛਾ, ਜਿਹੜਾ ਜੇ ਤੁਹਾਡੇ ਕੋਲ ਇਸ ਤਰੀਕੇ ਦੇ ਕੇਸ ਪਹੁੰਚੇ ਨੇ, ਤੁਸੀਂ ਤਾਂ ਇਹ ਗੱਲਬਾਤ ਕਰ ਰਹੇ ਹੋ।
ਦੇਖੋ, ਇਹ ਹਰ ਸਾਲ ਹੀ ਇਹ ਚੀਜ਼ਾਂ ਨਾ ਹਰ ਸਾਲ ਹੀ ਹੁੰਦਾ ਹੈ। ਸੀਬੀਐਸਈ ਵਿਚਾਰੇ ਬੋਰਡ ਵਾਲੇ ਇੰਨੀ ਐਫਰਟਸ ਕਰਦੇ ਆ, ਤੇ ਆ ਸਾਡੇ ਸ਼ਾਤਰ ਦਿਮਾਗ ਦੇਖੋ ਤੁਸੀਂ, ਕਿੱਡਾ ਵੱਡਾ ਡਰਾਮਾ ਹੈ। ਮੈਂ ਤਾਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਹੈਡ ਆਫ the institution ਨੂੰ ਨਹੀਂ ਖਬਰ ਹੁੰਦੀ? ਸਿਰਫ ਆਪਾਂ ਇੱਕ ਰਾਉਂਡ ਲਗਾ ਕੇ ਦੇਖਦੇ ਹਾਂ ਕਿ ਸੈਂਟਰ ਠੀਕ ਚੱਲ ਰਿਹਾ ਹੈ, ਕੀ ਇਹ ਕਾਫੀ ਹੈ? ਕੀ ਆਪਾਂ ਦੇਖ ਰਹੇ ਹਾਂ ਵੀ ਆਪਣਾ ਕਿੱਥੇ ਆਪਣੀ ਨਲਾਇਕੀ ਹੈ? ਇਹ ਮੇਰਾ ਅੱਜ ਤੁਸੀਂ ਬਹੁਤ ਅੱਛਾ ਮੈਨੂੰ ਕੁਐਸਚਨ ਪੁੱਟ ਕਰਤਾ, ਬਹੁਤ ਬੈਟਰ ਹੈ, ਤਾਂ ਕਿ ਬੱਚਿਆਂ ਨੂੰ ਆਪਣੀ ਮਿਹਨਤ ਦਾ ਲਿਖਣ ਦਿਓ। ਬੱਚਾ ਜਿੱਥੇ ਡਿਜ਼ਰਵ ਕਰ ਰਿਹਾ, ਅੱਸੀ ਪਰਸੈਂਟ ਵਾਲਾ ਅੱਸੀ ਲਵੇ, ਨੱਬੇ ਪਰਸੈਂਟ ਵਾਲਾ ਨੱਬੇ ਲਵੇ, ਪਚਾਨਵੇਂ ਵਾਲਾ ਪਚਾਨਵੇਂ ਲਵੇ।
ਅਮਿਤਾ ਜੀ, ਸਿਸਟਮ ਨੂੰ ਸੁਧਾਰਨ ਤੇ ਨਾ ਬਹੁਤ ਸਮਾਂ ਲੱਗਦਾ ਹੈ, ਉਹਦੇ ਲਈ ਇਹ ਰੈਗੂਲਰ ਯਤਨ ਕਰਨੇ ਪੈਂਦੇ ਆ।
ਦੇਖੋ, ਮੈਂ ਬਿਲਕੁਲ ਹਰਜੀਤ ਜੀ ਸਹਿਮਤ ਹਾਂ, ਸਿਸਟਮ ਆਪਾਂ ਸਾਰੇ ਰਲ ਕੇ ਸੁਧਾਰ ਸਕਦੇ ਹਾਂ।
ਇਹ ਤਾਂ ਤੁਸੀਂ ਵੀ ਐਗਰੀ ਕਰਦੇ ਹੋਵੋਗੇ ਇਸ ਚੀਜ਼ ਦੇ ਲਈ। ਜੇ ਆਪਾਂ ਕਿਸੇ ਤੱਕ ਆਪਣੇ ਵਿਚਾਰ ਪਹੁੰਚਾਵਾਂਗੇ ਨਹੀਂ ਤਾਂ ਸਿਸਟਮ 'ਚ ਸੁਧਾਰ ਕਿਵੇਂ ਹੋਊਗਾ?
ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਸਿਸਟਮ ਨੂੰ ਬਹੁਤ ਸਮਾਂ ਲੱਗਦਾ ਹੈ। ਜੇ ਇਸ ਤਰੀਕੇ ਦੇ ਐਫਰਟ ਹੋ ਰਹੇ ਨੇ, ਇਸ ਤਰੀਕੇ ਦੇ ਮਤਲਬ ਜਿਹੜੀਆਂ ਖਰਾਬ ਚੀਜ਼ਾਂ ਨੇ ਉਹ ਹੋ ਰਹੀਆਂ ਨੇ, ਮਾਪਿਆਂ ਨੂੰ ਕੀ ਕਹਿਣਾ ਚਾਹੋਗੇ ਕਿ ਉਹ ਆਪਣੇ ਬੱਚਿਆਂ ਨੂੰ ਪੋਜ਼ਿਟਿਵਿਟੀ ਕਿਵੇਂ ਦੇਣ? ਕਿਉਂਕਿ ਜੇ ਕਲਾਸ ਦੇ ਵਿੱਚ ਤੀਹ ਬੱਚੇ ਬੈਠੇ ਨੇ, ਸੱਤ ਬੱਚਿਆਂ ਨੂੰ ਫੇਵਰ ਚ ਕਰਵਾਇਆ ਜਾ ਰਿਹਾ ਪੇਪਰ, ਜਿਹੜੇ ਬਾਕੀ ਤੇਈ ਬੱਚੇ ਨੇ ਉਹਨਾਂ ਦੇ ਉੱਪਰ ਉਹ ਬੈਡ ਇੰਪੈਕਟ ਜਾ ਰਿਹਾ।
ਦੇਖੋ, ਬੱਚਿਆਂ ਨੂੰ ਤਾਂ ਇਸੇ ਤਰ੍ਹਾਂ ਹੀ ਪੇਰੈਂਟਸ ਬੱਚਿਆਂ ਨੂੰ ਤਾਂ ਬੱਚਿਆਂ ਨੂੰ ਤਾਂ ਪੇਰੈਂਟਸ ਇਸੇ ਤਰ੍ਹਾਂ ਹੀ ਹੱਲਾਸ਼ੇਰੀ ਦੇਣ ਵੀ ਬੇਟੇ ਤੁਸੀਂ ਇਗਨੋਰ ਕਰੋ, ਤੁਸੀਂ ਆਪਣੀ ਐਫਰਟਸ ਕਰੋ, ਤੁਹਾਨੂੰ ਆਉਂਦਾ ਹੈ ਤਿੰਨ ਘੰਟੇ ਦੇਖੋ, ਆਪਣਾ ਬਿਲਕੁਲ ਟਾਈਮ ਇੱਧਰ ਉੱਧਰ ਨਾ ਦੇਖੋ, ਆਪਣਾ ਦਿਮਾਗ ਡਾਇਵਰਟ ਨਾ ਕਰੋ, ਜੋ ਤੁਹਾਡੀ ਆਪਣੀ ਮਿਹਨਤ ਆ ਉਹਨੂੰ ਲਿਖ ਕੇ ਆਓ।
ਇਹਦਾ ਮਤਲਬ ਮਾਪੇ ਬਾਉਂਡਰੀ ਕ੍ਰੀਏਟ ਕਰਨ ਬੱਚਿਆਂ ਨਾਲ। ਨਹੀਂ, ਆਪਾਂ ਆਪਾਂ ਜਿਹਦੇ ਹੁਣ ਇਸ ਗੱਲ ਲਈ ਇੱਕ ਬੀੜਾ ਉਠਾ ਵੀ ਰਹੇ ਹਾਂ, ਤੁਸੀਂ ਵੱਡੀ ਗੱਲ ਕਰ ਹੀ ਦਿੱਤੀ ਜੇ, ਤਾਂ ਜ਼ਿੰਮੇਵਾਰੀ ਤਾਂ ਮਾਪਿਆਂ ਨੂੰ ਲੈਣੀ ਪਊਗੀ ਮੈਨੂੰ ਲੱਗਦਾ ਸਿੱਧੇ ਤੌਰ ਤੇ ਬੱਚਿਆਂ ਨਾਲ, ਬੱਚਿਆਂ ਤੋਂ ਇਹ ਫੀਡਬੈਕ ਲੈਣਗੇ ਜਿਹੋ ਜਿਹਾ ਹੋ ਰਿਹਾ ਤਾਂ ਸਕੂਲ ਮੈਨੇਜਮੈਂਟ ਨੂੰ।
ਜੀ ਜੀ ਦੇਖੋ, ਬਿਲਕੁਲ ਲੈਣੀ ਪਊਗੀ, ਬਿਲਕੁਲ। ਰੰਗੇ ਹੱਥ ਐਸੇ ਟੀਚਰਸ ਐਸੇ ਟੀਚਰਸ ਫੜਨੇ ਚਾਹੀਦੇ ਆ, ਰੰਗੇ ਹੱਥ ਜਾ ਕੇ ਉੱਤੇ ਦੇਖਣਾ ਚਾਹੀਦਾ। ਪਹਿਲੀ ਗੱਲ, ਜਦੋਂ ਤੁਸੀਂ ਬਲਕ ਦੇ ਵਿੱਚ ਇੰਨਾ ਇੰਨਾ ਪੈਸਾ ਤੁਸੀਂ ਦੇ ਕੇ ਕੋਚਿੰਗ ਸੈਂਟਰਸ ਦੇ ਵਿੱਚ ਲਗਾ ਰਹੇ ਹੋ ਤੇ ਉਹੀ ਟੀਚਰ ਦੇ ਕੋਲੇ ਜਾ ਕੇ ਅੱਗੇ ਇਹ ਡਰਾਮੇਬਾਜ਼ੀ ਦੇਖੋ, ਪੈਸਾ ਲੈ ਲਿਆ, ਪੰਜ ਲੈ ਲਿਆ, ਤਿੰਨ ਲੈ ਲਿਆ, ਦਸ ਲੈ ਲਿਆ, ਇਹ ਕੀ ਜੈਨੂਇਨ ਹੈ? ਇਹ ਤਾਂ ਰੰਗੇ ਹੱਥ ਫੜਿਆ ਜਾਵੇ ਤੇ ਫੇਰ ਚੀਜ਼ਾਂ ਦੇ ਵਿੱਚ ਕਲੈਰਿਟੀ ਹੋਵੇ। ਮੈਂ ਤਾਂ ਬਿਲਕੁਲ ਖਿਲਾਫ ਹੈ, ਹੱਕ ਦੀ ਖਾਓ।
ਇੱਕ ਗੱਲ ਦੱਸੋ, ਜਿਹੜੇ ਟੀਚਰ ਸਕੂਲ ਦੇ ਵਿੱਚ ਪੜ੍ਹਾਉਂਦੇ ਨੇ ਉਹੀ ਉਹਨਾਂ ਬੱਚਿਆਂ ਦੇ ਵਿੱਚੋਂ ਗਰੁੱਪ ਕੱਢ ਕੇ ਦਸ ਵੀਹ ਪੰਜਾਹ ਦਾ ਟਿਊਸ਼ਨ ਦਾ ਧੰਦਾ ਵੀ ਚਲਾਉਂਦੇ ਨੇ, ਸਹੀ ਮੰਨਦੇ ਹੋ?
ਜੀ ਬਿਲਕੁਲ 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 ਬਿਲਕੁਲ।
ਸਹੀ ਮੰਨਦੇ ਹੋ?
ਨਹੀਂ, ਉਹ ਸਕੂਲ 'ਚ ਵੀ ਪੜ੍ਹਾ ਰਹੇ ਹੈ, ਉਹੀ ਟੀਚਰਸ ਕੋਚਿੰਗ ਸੈਂਟਰਸ ਵੀ ਚਲਾ ਰਹੇ ਹੈ, ਉਹੀ ਅੱਗੇ ਨਕਲਾਂ ਦੇ ਲਈ ਵੀ ਮੋਟੀਵੇਟ ਕਰ ਰਹੇ ਹੈ ਕਿ ਬੱਚੇ ਨੂੰ ਨਕਲ ਕਰਵਾ ਕੇ ਜੀ ਅਸੀਂ ਕਲੀਅਰ ਕਰਾ ਦੇਣਾ ਹੈ। ਬੱਚਾ ਇੱਕ ਬੱਚਾ ਜਾਂਦਾ ਹੈ, ਫਿਰ ਦੂਸਰਾ ਜਾਂਦਾ ਹੈ, ਸੱਤਰ ਪਰਸੈਂਟ ਵਾਲਾ ਵੀ ਭੱਜ ਰਿਹਾ ਹੈ, ਪੰਜਾਹ ਵਾਲਾ ਵੀ ਭੱਜ ਰਿਹਾ ਹੈ, ਅੱਸੀ ਵਾਲਾ ਵੀ ਭੱਜ ਰਿਹਾ ਹੈ। ਤੁਸੀਂ ਦੱਸੋ ਵੀ ਇਹ is it genuine?
ਹੱਲ ਕੀ ਦੇਖਦੇ ਹੋ ਸਿਸਟਮ ਦਾ? ਹੁਣ ਆਪਾਂ ਕਿਤੇ ਜੇ ਸਿੱਟੇ ਤੇ ਪਹੁੰਚ ਗਏ।
ਦੇਖੋ, ਹੱਲ ਇਹੀ ਹੈ, ਅੱਜ ਲਾਈਵ ਹੋ ਗਏ, ਬਹੁਤ ਅੱਛਾ ਹੈ ਵੀ ਬਾਕੀ ਐਟਲੀਸਟ ਜਿਹੜੇ ਪੇਪਰ ਹੈ, ਜਿਹੜੇ ਬੰਦੇ ਸੁਣ ਰਹੇ ਹੋਣਗੇ, ਜਿਨ੍ਹਾਂ ਦੀ ਡਿਊਟੀ ਚੱਲ ਰਹੀ ਹੋਏਗੀ, ਐਟਲੀਸਟ ਬੜੇ ਧਿਆਨ ਦੇ ਨਾਲ ਅਲਰਟ ਹੋ ਕੇ ਆਪਣਾ ਜਾਣ, ਕਿਤੇ ਇਹ ਨਾ ਹੋਵੇ ਕਿ ਮੌਕੇ ਤੇ ਪਕੜੇ ਜਾਣ ਪੈਸਾ ਲੈਂਦੇ ਜਾਂ ਪਾਰਸ਼ੈਲਿਟੀ ਕਰਦੇ।
ਤੁਹਾਡੇ ਕੋਲ ਦੇ ਅਕੈਡਮੀ ਚਲਾਉਂਦੇ ਹੋ, ਸਿੱਧੇ ਤੌਰ ਤੇ ਬੱਚੇ ਆਉਂਦੇ ਨੇ, ਇਸ ਵਕਤ ਬਹੁਤ ਸਾਰੀ ਸਟਰੈਂਥ ਤੁਹਾਡੇ ਕੋਲ ਪੜ੍ਹ ਵੀ ਰਹੀ ਹੋਊਗੀ। ਹੁਣ ਜਿਹੜਾ ਵੇਲਾ ਹੈ ਉਹ ਸਿੱਖਣ ਦਾ ਵੇਲਾ ਹੈ ਮੇਰੇ ਖਿਆਲ 'ਚ, ਪੜ੍ਹਨ ਨਾਲੋਂ, ਨੰਬਰ ਗਿਣਤੀ ਨਾਲੋਂ ਸਾਨੂੰ ਧਿਆਨ ਇਹ ਹੈ ਸਕਿੱਲ ਦੇ ਉੱਪਰ ਦੇਣਾ ਚਾਹੀਦਾ ਕਿ ਬੱਚੇ ਨੇ ਸਿੱਖਿਆ ਕੀ।
ਜੀ। ਜੀ। ਜੀ।
ਇਹਦੇ ਬਾਰੇ ਕੀ?
ਬਿਲਕੁਲ, ਇਹੀ ਤਾਂ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ। ਇੱਕ ਟੀਚਰ ਹੈ, ਐਗਜ਼ਾਮ ਟਾਈਮ ਸੱਤ ਅੱਠ ਆਵਰਸ ਕੰਮ ਕਰ ਰਹੇ ਹੈ। ਇੱਕ ਟੀਚਰ ਹੈ, ਪੰਜ ਮਿੰਟ 'ਚ ਹੀ ਪੈਸਾ ਪਕੜੇ, ਜੇਬ 'ਚ ਪਾਏ, ਕੋਈ ਨਹੀਂ ਜੀ, ਫਿਕਰ ਨਾ ਕਰੋ, ਹੋ ਜਾਏਗਾ ਠੀਕ ਠਾਕ, ਕੋਈ ਨਹੀਂ, ਬੱਚਾ ਫੇਲ ਨਹੀਂ ਹੋਣ ਦਿੰਦੇ, ਬੱਚਾ ਕੋਈ ਨਹੀਂ ਜੀ, ਫਸਟ ਡਿਵੀਜ਼ਨ ਆਏਗੀ, ਬੱਚਾ ਕੋਈ ਗੱਲ ਨਹੀਂ ਜੀ, ਮੈਰਿਟ ਤੱਕ ਲੈ ਕੇ ਜਾਵਾਂਗੇ। ਉਹ ਫਿਰ ਜ਼ਰੂਰਤ ਕੀ ਹੈ ਐਗਜ਼ਾਮ ਕੰਡਕਟ ਕਰਨ ਦੀ?
ਹੂੰ
ਜੇ ਆਪਾਂ ਸਮੂਥ, ਸਿਸਟਮੈਟਿਕਲੀ, ਇਮਾਨਦਾਰੀ ਨਾਲ ਨਹੀਂ ਅੱਗੇ ਆ ਸਕਦੇ, ਮੇਰੇ ਖਿਆਲ ਦੇ ਵਿੱਚ ਤਾਂ ਐਸਾ ਬੰਦਾ ਟੀਚਿੰਗ ਤੇ ਜੋਬ ਦੇ ਲਈ ਵੀ ਨਹੀਂ ਹੈ। ਕਿਉਂ ਸਕੂਲਸ ਵਾਲੇ ਫਿਰ ਐਸੇ ਬੰਦਿਆਂ ਨੂੰ ਰੱਖਦੇ ਆ? ਸਿਰਫ ਆਪਣੇ ਸਕੂਲ ਦੀਆਂ ਐਡਮਿਸ਼ਨਸ ਕਰਾਉਣ ਕਰਕੇ?
ਅਮਿਤਾ ਜੀ, ਇੱਕ ਗੱਲ ਦੱਸੋ, ਆਪਾਂ ਮਾਪਿਆਂ ਦੀ ਜ਼ਿੰਮੇਵਾਰੀ ਇਸ ਪ੍ਰੋਗਰਾਮ ਦੇ ਵਿੱਚ ਸਿਰਲੇਖ ਰੱਖਿਆ।
ਜੀ।
ਇਸ ਵਕਤ ਪ੍ਰੈਸ਼ਰ ਨੇ ਬੱਚਿਆਂ ਦੇ ਉੱਪਰ, ਕਿਉਂਕਿ ਦਸਵੀਂ ਬਾਰ੍ਹਵੀਂ ਦੇ ਐਗਜ਼ਾਮ ਚੱਲ ਰਹੇ ਨੇ, ਮਾਪਿਆਂ ਵੱਲੋਂ ਵੀ ਪ੍ਰੈਸ਼ਰ ਹੈ, ਟੀਚਰ ਵੱਲੋਂ ਵੀ ਪ੍ਰੈਸ਼ਰ ਹੈ, ਟਿਊਸ਼ਨ ਟੀਚਰ ਵੱਲੋਂ ਵੀ ਪ੍ਰੈਸ਼ਰ ਹੈ।
ਜੀ। ਜੀ ਜੀ। ਜੀ।
ਕੀ ਸਾਰੇ ਬੱਚਿਆਂ ਦੇ ਸੌ ਪਰਸੈਂਟ ਰਿਜ਼ਲਟ ਆਉਣੇ, ਸਾਰੇ ਬੱਚਿਆਂ ਦੇ ਨੱਬੇ ਪਰਸੈਂਟ ਰਿਜ਼ਲਟ ਆਉਣੇ, ਸਾਰੇ ਬੱਚਿਆਂ ਦੇ ਫਸਟ ਡਿਵੀਜ਼ਨ ਆਉਣੀ ਹੀ ਪ੍ਰੈਸ਼ਰ ਹੋਣਾ ਚਾਹੀਦਾ ਮਾਪਿਆਂ ਦਾ?
ਨਹੀਂ, ਬਿਲਕੁਲ ਨਹੀਂ ਹੋਣਾ ਚਾਹੀਦਾ।
ਮਾਪਿਆਂ ਦੀ ਜੇ ਆਪਾਂ ਗੱਲ
ਨਹੀਂ ਨਹੀਂ, ਬਿਲਕੁਲ ਨਹੀਂ ਹੋਣਾ ਚਾਹੀਦਾ। ਬੱਚੇ ਦੀ ਆਪਣੀ ਮਿਹਨਤ ਦਾ, ਬੱਚੇ ਦੀ ਆਪਣੀ ਮਿਹਨਤ ਦਾ, ਚਾਹੇ ਸੱਤਰ ਪਰਸੈਂਟ ਹੈ, ਚਾਹੇ ਨੱਬੇ ਪਰਸੈਂਟ ਹੈ, ਉਹੀ ਅੱਗੇ ਦੇਖੋ, ਬੱਚਾ ਚਾਹੇ ਪ੍ਰਾਈਵੇਟ ਜੌਬ 'ਚ ਜਾਵੇ, ਚਾਹੇ ਗਵਰਨਮੈਂਟ ਜੌਬ ਦੇ ਵਿੱਚ ਜਾਵੇ, ਜਿਹਦੇ 'ਚ ਕੈਲੀਬਰ ਹੋਏਗਾ, ਆਊਟਸਪੋਕਨ ਪਰਸਨੈਲਿਟੀ ਹੋਏਗੀ, ਚਾਹੇ ਉਹ ਅੱਸੀ ਪਰਸੈਂਟ ਵਾਲੀ ਹੈ, ਚਾਹੇ ਨੱਬੇ ਵਾਲੀ ਹੈ, ਚਾਹੇ ਸੱਤਰ ਪਰਸੈਂਟ ਵਾਲੀ ਹੈ, ਉਹੀ ਸਰਵਾਈਵ ਕਰ ਸਕੇਗਾ ਅੱਗੇ।
ਇਹਦੇ ਬਾਰੇ ਕੀ? ਅੱਛਾ ਅਮਿਤਾ ਜੀ, ਇੱਕ ਗੱਲ ਹੋਰ ਦੱਸੋ, ਮੈਨੂੰ ਲੱਗਦਾ ਆਪਣੇ ਜੀਵਨ ਦੇ ਵਿੱਚ ਵੀ ਹੋਇਆ, ਤੁਸੀਂ ਵੀ ਇਹ ਗੱਲ ਮਹਿਸੂਸ ਕਰਦੇ ਹੋਵੋਗੇ, ਛੋਟੇ ਜਦੋਂ ਅਸੀਂ ਛੋਟੇ ਹੁੰਦੇ ਆ ਨਾ, ਉਦੋਂ ਹੀ ਸਾਨੂੰ ਇਹ ਗੱਲਾਂ ਕੁਝ ਚੰਗੇ ਅਧਿਆਪਕ ਕਹਿਣੀਆਂ ਸ਼ੁਰੂ ਕਰ ਦਿੰਦੇ ਆ ਕਿ ਬੇਟਾ ਆਪਣਾ ਜੋ ਗੋਲ ਮਿੱਥੋ, ਤੁਹਾਡਾ ਮਤਲਬ ਕੇਂਦਰ ਬਿੰਦੂ ਕੀ ਹੈ।
ਜੀ। ਜੀ।
ਇਹਦੇ ਬਾਰੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਜੀ।
ਮੈਂ ਇਸ ਇਹ ਗੱਲ ਇਸ ਕਰਕੇ ਕਰ ਰਿਹਾ ਕਿ ਕਈ ਬੱਚਿਆਂ ਦੇ ਕਈ ਬੱਚੇ ਨਾ ਮਤਲਬ ਜਿਨ੍ਹਾਂ ਦੇ ਪੇਰੈਂਟਸ ਕੋਲੇ ਅੱਛਾ ਖਾਸਾ ਬਿਜ਼ਨਸ ਹੈ, ਉਹਨਾਂ ਨੇ ਬਾਅਦ ਦੇ ਵਿੱਚ ਵੀ ਬਿਜ਼ਨਸ ਹੀ ਕਰਨਾ ਹੈ, ਉਹਨਾਂ ਬੱਚਿਆਂ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾਂਦਾ, ਉਹਨਾਂ ਦੇ ਦਿਮਾਗ ਤੇ ਵੀ ਵਜਨ ਹੈ ਕਿ ਤੁਸੀਂ ਸੌ ਪਰਸੈਂਟ ਰਿਜ਼ਲਟ ਲੈ ਕੇ ਆਉਣੇ ਨੇ।
ਜੀ। ਜੀ।
ਜੇ ਉਹ ਸੌ ਪਰਸੈਂਟ ਵਾਲੀ ਡਿਗਰੀ ਲਿਆ ਕੇ ਉਹਨੇ ਟਰੰਕ ਦੇ ਵਿੱਚ ਹੀ ਰੱਖਣੀ ਹੈ ਤਾਂ ਉਹਦਾ ਮੇਰੇ ਖਿਆਲ ਚ ਉਹ ਗਲਤ ਨਹੀਂ ਹੈਗਾ।
ਦੇਖੋ, ਦੇਖੋ ਹਰਜੀਤ ਜੀ, ਇਹ ਹੈ ਕਿ ਅੱਗੇ ਬਿਜ਼ਨਸ ਹੁੰਦੇ ਸੀ, ਹਟਵਾਨੀਏ ਹੁੰਦੇ ਸੀ ਕਿ ਠੀਕ ਹੈ, ਚੱਲਿਆ ਆ ਰਿਹਾ, ਪੇਰੈਂਟ ਨੇ ਕੀਤਾ ਬਿਜ਼ਨਸ, ਅੱਗੇ ਬੱਚੇ ਨੇ ਕਰ ਲਿਆ। ਹੁਣ ਤਾਂ ਬਿਜ਼ਨਸ ਵੀ ਤਦ ਹੀ ਸਕਸੈਸਫੁਲ ਹੋਣਗੇ ਅਗਰ ਤੁਹਾਡੇ ਕੋਲੇ, ਤੁਸੀਂ ਕੰਪੀਟੈਂਟ ਹੋ, ਤੁਹਾਡੇ ਪਾਸ ਇੱਕ ਡਿਗਰੀ ਹੈ, ਕਿਉਂਕਿ ਵਰਕਰਸ ਤੋਂ ਕੰਮ ਲੈਣਾ ਇੰਨਾ ਈਜ਼ੀ ਨਹੀਂ ਹੈ, ਕੰਪੀਟੀਸ਼ਨ ਹੈ, ਤੁਹਾਨੂੰ ਲੇਟੈਸਟ ਟੈਕਨੀਕਸ ਪਤਾ ਹੋਣੀਆਂ ਚਾਹੀਦੀਆਂ ਨੇ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈਲਦੀ ਐਨਵਾਇਰਮੈਂਟ ਕਿਵੇਂ ਕ੍ਰੀਏਟ ਕਰਨਾ ਹੈ।
ਨਹੀਂ, ਤੁਹਾਡੀ ਗੱਲ ਠੀਕ ਹੈ, ਮੈਂ ਤਾਂ ਇਹ ਕਹਿਣਾ ਚਾਹ ਰਿਹਾ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਵਰਕਰਸ ਤੋਂ ਕੰਮ ਕਿਵੇਂ ਲੈਣਾ ਹੈ, ਤੁਹਾਡੀ ਗਾਹਕ ਨਾਲ ਜਾਂ ਜਿਹੜਾ ਵੀ ਤੁਹਾਡਾ ਕਰਿੰਦਾ ਹੈ ਉਹਦੇ ਨਾਲ ਬਾਉਂਡਿੰਗ ਕਿਸ ਤਰੀਕੇ ਦੀ ਹੈ, ਤੁਹਾਡੀ ਵੇ ਆਫ ਟਾਕਿੰਗ, ਤੁਹਾਡਾ ਗੱਲ ਕਰਨ ਦਾ ਤਰੀਕਾ ਕੀ ਹੈ, ਤੁਸੀਂ ਸਾਰੀ ਸਥਿਤੀ ਨੂੰ, ਤੁਹਾਡਾ ਸਟੈਮਿਨਾ ਕਿਹੋ ਜਿਹਾ ਕਿਵੇਂ ਦੇਖਦੇ ਹੋ, ਇਹ ਜਿਹੜੇ ਸਾਰੇ ਸਕਿੱਲ ਦੀ ਆਪਾਂ ਗੱਲ ਕਰੀਏ, ਜਿਹੜੇ ਸਾਰੇ ਗੁਣ ਨੇ, ਇਹਦਾ ਤਾਂ ਮੇਰੇ ਖਿਆਲ 'ਚ ਨੱਬੇ ਪਰਸੈਂਟ ਵਾਲੇ ਰਿਜ਼ਲਟ ਨਾਲ ਕੋਈ ਲਿੰਕ ਨਹੀਂ ਹੈ। ਤਾਂ ਤੁਹਾਨੂੰ ਸਮਾਜ 'ਚ ਇਕੱਠੇ
ਨਹੀਂ, ਇਹਦੇ 'ਚ ਕੋਈ ਨੰਬਰ ਗੇਮ ਮਾਇਨੇ ਨਹੀਂ ਰੱਖਦੀ, ਚਾਹੇ ਸੱਤਰ ਹੈ, ਚਾਹੇ ਸੱਠ ਹੈ, ਚਾਹੇ ਅੱਸੀ ਹੈ।
ਮੈਂ ਮੈਂ ਉੱਥੇ ਲੈ ਕੇ ਆ ਰਿਹਾ। ਫਿਰ ਇਹ ਚੀਜ਼ਾਂ ਲਈ ਜਿੰਨਾ ਬੱਚਿਆਂ ਨੂੰ ਇਹੀ ਚੀਜ਼ਾਂ ਦੀ ਲੋੜ ਹੈ, ਉਹਨਾਂ ਨੇ ਜਾ ਕੇ ਗੱਦੀਆਂ ਤੇ ਹੀ ਬੈਠਣਾ ਹੈ, ਜਾ ਕੇ ਕੁਰਸੀਆਂ ਤੇ ਹੀ ਬੈਠਣਾ ਹੈ। ਚੰਗੇ ਖਾਸੇ ਬਿਜ਼ਨਸ ਸੈੱਟ ਨੇ, ਉਹਨਾਂ ਦੇ ਪੇਰੈਂਟਸ ਵੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਕਿ ਤੁਸੀਂ ਹੰਡਰਡ ਪਰਸੈਂਟ।
ਦੇਖੋ, ਇਹ ਪ੍ਰੈਸ਼ਰਾਈਜ਼ ਪਤਾ ਕੀ ਹੈ ਹਰਜੀਤ ਜੀ, ਇੱਕ ਨਾ ਇੱਕ ਕੰਪੀਟੀਸ਼ਨ ਹੋ ਗਿਆ। ਅਗਲਾ ਕਹਿੰਦਾ ਕਿ ਲੜਕੇ ਦੇ ਅੱਸੀ ਪਰਸੈਂਟ ਆਣ ਜੀ, ਅੱਛੇ ਘਰ ਦੀ ਕੁੜੀ, ਕੰਪੀਟੈਂਟ, ਪੜ੍ਹੀ ਲਿਖੀ ਹੈ, ਮੈਚ ਅੱਛਾ ਮਿਲ ਜਾਏਗਾ।
ਹੂੰ
ਠੀਕ ਹੈ, ਇਹ ਚੀਜ਼ਾਂ ਦੇ ਨਾਲ ਇੱਕ ਸਿਰਫ ਮੁੰਡਿਆਂ ਨੂੰ ਪੜ੍ਹਾ ਦਿੰਦੇ ਨੇ ਵੀ ਵਧੀਆ ਮੈਚ ਮਿਲੇਗਾ, ਇਹ ਨਹੀਂ ਦੇਖਦੇ। ਮੇਰੇ ਅਕੋਰਡਿੰਗ ਤਾਂ ਇਹੀ ਹੈ, ਚਾਹੇ ਬੱਚੇ ਦੇ ਸੱਠ ਪਰਸੈਂਟ ਹੈ, ਚਾਹੇ ਸੱਤਰ ਹੈ, ਚਾਹੇ ਅੱਸੀ ਹੈ, ਕਮਿਊਨੀਕੇਸ਼ਨ ਬੱਚੇ ਦੀ ਕਿਵੇਂ ਦੀ ਹੈ, ਕਨਵਿੰਸਿੰਗ ਪਾਵਰ ਕਿਵੇਂ ਦੀ ਹੈ, ਮੋਰਲ ਵੈਲਿਊਜ਼ ਕਿਵੇਂ ਦੀਆਂ ਨੇ, ਸਮਾਜ ਦੇ ਵਿੱਚ ਵਿਚਰਨ ਯੋਗ ਹੈਗਾ ਕੀ, ਉਹ ਕੁਰੀਤੀਆਂ ਜਿਹੜੀਆਂ ਸਮਾਜ ਦੇ ਵਿੱਚ ਪੈਦਾ ਹੋ ਗਈਆਂ ਉਹਦੇ ਲਈ ਲੜ ਸਕਦਾ?
ਹੂੰ ਗਿਆਨ ਦੇ, ਤੁਹਾਡਾ ਕਹਿਣ ਦਾ ਮਤਲਬ ਕਿਤਾਬੀ ਗਿਆਨ ਦੇ ਨਾਲੋਂ, ਨੰਬਰ ਗੇਮ ਦੇ ਨਾਲੋਂ ਐਥਿਕਸ ਮਾਇਨੇ ਰੱਖਦੇ ਨੇ, ਨੈਤਿਕਤਾ ਮਾਇਨੇ ਰੱਖਦੀ ਹੈ, ਕਦਰਾਂ ਕੀਮਤਾਂ ਮਾਇਨੇ ਰੱਖਦੀਆਂ ਨੇ।
ਬਿਲਕੁਲ, ਐਥਿਕਸ ਐਥਿਕਸ ਮਾਇਨੇ ਰੱਖਦੇ ਹੀ ਰੱਖਦੇ ਆ, ਮੋਰਲ ਵੈਲਿਊਜ਼ ਮਾਇਨੇ ਰੱਖਦੀਆਂ ਹੀ ਰੱਖਦੀਆਂ। ਕਦਰਾਂ ਕੀਮਤਾਂ ਨਹੀਂ ਹੋਣਗੀਆਂ ਤਾਂ ਜ਼ਿੰਦਗੀ ਬਿਲਕੁਲ ਇਨਕੰਪਲੀਟ ਹੈ। ਤੁਸੀਂ ਆਉਣ ਵਾਲੇ ਪੰਜ ਕੁ ਸਾਲਾਂ ਨੂੰ ਹੋਰ ਦੇਖਿਓ, ਅਠਾਰਾਂ ਸਾਲ, ਵੀਹ ਸਾਲ ਤੋਂ ਬਾਅਦ ਜਦੋਂ ਕੁੜੀ ਦੀ ਮੈਰਿਜ ਹੁੰਦੀ ਹੈ ਜਾਂ ਮੁੰਡੇ ਦੀ ਮੈਰਿਜ ਹੁੰਦੀ ਹੈ, ਅੰਡਰਸਟੈਂਡਿੰਗ ਹੀ ਨਹੀਂ ਹੁੰਦੀ। ਕੁੜੀ ਕਹਿੰਦੀ ਹੈ ਮੈਂ ਮੈਂ ਵੈਲ ਕੁਆਲੀਫਾਈਡ ਹੈ। ਜੇ ਕੁਆਲੀਫਾਈਡ ਨਹੀਂ ਹੈਗੀ, ਜੇ ਕੋਈ ਗ੍ਰੈਜੂਏਟ ਹੈ ਸਿੰਪਲ ਜਾਂ ਪਲੱਸ ਟੂ ਹੈ, ਲੈ ਮੇਰੇ ਫਾਦਰ ਨੇ ਪੈਸਾ ਲਾਇਆ ਬਈ, ਮੇਰੇ ਫਾਦਰ ਨੇ ਇਹ ਕੀਤਾ, ਜਿੱਥੇ ਮੈਂ ਆ ਗਈ ਰਿਸ਼ਤਿਆਂ ਚੋਂ ਨਿਭਦੇ ਹੀ ਨਹੀਂ ਹੈ। ਕੁੜੀ ਨੂੰ ਇਹ ਤਾਂ ਸਿਖਾਉਂਦੇ ਨਹੀਂ, ਕਦਰਾਂ ਕੀਮਤਾਂ ਦੇ ਨਾਲ ਤਾਂ ਜੋੜਦੇ ਹੀ ਨਹੀਂ, ਸਟੈਂਡਰਡ ਬਸ ਉੱਪਰੋਂ ਉੱਪਰੋਂ ਮੇਨਟੇਨ ਕਰ ਲਏ। ਅੱਜ ਕੱਲ ਜਾਂ ਤਾਂ ਸੇਲ ਪਰਚੇਜ਼ ਹੋ ਰਹੀ ਹੈ, ਸਾਡੀ ਕੁੜੀ ਜੀ ਦਸ ਪੜ੍ਹੀ ਹੋਈ ਹੈ, ਪੈਸਾ ਪਰ ਅਸੀਂ ਚੰਗਾ ਲਾਵਾਂਗੇ ਜੀ। ਦੱਸੋ, ਮੁੰਡੇ ਵਾਲੇ ਵੀ ਖੁਸ਼ ਹੋ ਜਾਂਦੇ ਆ ਵੀ ਪੈਸਾ ਆ ਰਿਹਾ ਹੈ, ਬਹੁਤ ਪੈਸਾ ਆ ਰਿਹਾ ਹੈ। ਫਿਰ ਉਹ ਪੈਸਾ ਤਿਰੰਗਾ ਝੰਡਾ ਲਹਿਰਾਂਦਾ ਆ ਕੇ, ਦੇਖੋ ਕੀ ਹੋ ਰਿਹਾ ਹੈ। ਹੋਰ ਪੰਜ ਚਾਰ ਸਾਲਾਂ ਨੂੰ ਦੇਖੋ ਡਾਈਵੋਰਸ ਕੇਸਿਸ ਕਿੰਨੇ ਵਧਣਗੇ।
ਆਪਾਂ ਜੇ ਪੇਪਰਾਂ ਵਾਲੇ ਮੁੱਦੇ ਤੇ ਦੁਬਾਰੇ ਲਿਆਈਏ ਗੱਲਬਾਤ ਨੂੰ, ਤਾਂ ਆਪਾਂ ਗੱਲ ਸਮੇਟਣੀ ਵੀ ਹੈ ਕਿਉਂਕਿ ਸਮਾਂ ਹੋ ਰਿਹਾ ਪ੍ਰੋਗਰਾਮ ਦਾ।
ਜੀ।
ਜਾਂਦੇ ਜਾਂਦੇ ਮਾਪਿਆਂ ਨੂੰ ਕੀ ਟਿੱਪਣੀ ਕਰੋਗੇ, ਕੀ ਬੱਚਿਆਂ ਨੂੰ ਸਲਾਹ ਦੇਣਾ ਚਾਹੋਗੇ, ਕਿਸ ਤਰੀਕੇ ਦੀ ਤਿਆਰੀ ਬੱਚੇ ਕਰਨ, ਕਿਸ ਤਰੀਕੇ ਦਾ ਪ੍ਰੈਸ਼ਰ ਜਿਹੜੀ ਹੈ, ਕਿਸ ਤਰੀਕੇ ਦੀ ਵਾਈਂਡਿੰਗ ਜਿਹੜੀ ਹੈ, ਕਿਸ ਤਰੀਕੇ ਦਾ ਮੇਲ ਮਿਲਾਪ ਮਾਪੇ ਰੱਖਣ?
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਬੱਚੇ ਬੱਚਿਆਂ ਨੂੰ ਚਾਹੀਦਾ ਹੈ ਜਿੰਨਾ ਮੇਨ ਹੈ ਹੁਣ ਸਾਰਾ ਮੇਨ ਕੰਮ ਚੁੱਕ ਲੈਣ, ਮੈਮੋਰਾਈਜ਼ ਕਰਨ, ਜੋ ਪ੍ਰੀਵੀਅਸ ਨੌਲੇਜ ਹੈ ਉਹਨੂੰ ਮੈਮੋਰਾਈਜ਼ ਕਰਨ, ਲਿਖ ਕੇ ਥੋੜੀ ਪ੍ਰੈਕਟਿਸ ਕਰ ਲੈਣ ਤਾਂ ਕਿ ਦਿਮਾਗ ਦੇ ਵਿੱਚ ਰਹਿਣ, ਹੈਡਿੰਗਸ ਨੋਟ ਕਰਕੇ ਰੱਖਣ, ਫਾਰਮੂਲਾਜ਼ ਨੋਟ ਕਰਕੇ ਰੱਖਣ। ਜਿਸ ਤਰ੍ਹਾਂ ਸਾਇੰਸ ਦਾ ਪੇਪਰ ਹੈ, ਕੱਲ੍ਹ ਹੀ ਹੈ ਸਾਇੰਸ ਦਾ ਪੇਪਰ ਬੱਚਿਆਂ ਦਾ। ਅੱਛਾ, ਪੇਰੈਂਟਸ ਵੀ ਅਟੈਂਟਿਵ ਰਹਿਣ ਤੇ ਬੱਚੇ ਵੀ ਅਟੈਂਟਿਵ ਰਹਿਣ ਕਿ ਜਿਹੜਾ ਕਲਾਸ ਦੇ ਵਿੱਚ ਟੀਚਰ ਡਿਊਟੀ ਦੇ ਰਿਹਾ ਹੈ ਕਿਸ ਤਰ੍ਹਾਂ ਚੱਲ ਰਿਹਾ ਹੈ। ਇੱਕ ਟੀਚਰ ਨੂੰ ਵੀ ਡਰ ਹੋਣਾ ਚਾਹੀਦਾ ਹੈ ਵੀ ਮੈਂ ਆਪਣੇ ਫਰਜ਼ਾਂ ਦੀ ਪਾਲਣਾ ਕਰ ਰਿਹਾ।
ਠੀਕ ਹੈ ਜੀ।
ਇਸ ਲਈ ਇਹ ਹੈ ਵੀ ਦੇਖੋ, ਐਫਰਟਸ ਜ਼ਰੂਰੀ ਹੈ, ਬੱਚਿਆਂ ਦੀ ਆਪਣੀ ਮਿਹਨਤ ਹੀ ਰੰਗ ਲਿਆਵੇ। ਸਾਰੇ ਆਪਾਂ ਇਹੀ ਅੱਛਾ ਇੱਕ ਰੋਲ ਅਦਾ ਕਰੀਏ। ਇਹ ਟੀਚਿੰਗ ਪ੍ਰੋਫੈਸ਼ਨ ਠੀਕ ਹੈ, ਹਰ ਕੋਈ ਪੜ੍ਹਾਉਣ ਬੈਠ ਜਾਂਦਾ, ਬਟ ਸ਼ੌਂਕ ਦੇ ਨਾਲ ਹੀ ਦੇਖੋ ਰਿਜ਼ਲਟਸ ਆਉਣਗੇ।
ਹੂੰ ਹੂੰ
ਇਹ ਨਹੀਂ ਵੀ ਇੱਕ ਘੰਟਾ ਚਾਲੀ ਮਿੰਟ ਦੀ ਕਲਾਸ ਹੈ ਜੀ, ਆ ਰਿਹਾ ਬੱਚਾ ਜਾ ਰਿਹਾ, ਇਹ ਨਹੀਂ। ਇਸ ਤਰ੍ਹਾਂ ਕੀ ਦਸ ਮਿੰਟ ਚ ਤਾਂ ਬੱਚੇ ਦੀ ਸਿਟਿੰਗ ਹੀ ਨਹੀਂ ਹੁੰਦੀ ਪ੍ਰੋਪਰ।
ਸਾਡੇ ਇੱਕ ਸ਼ਾਇਰ ਨੇ, ਆਪਾਂ ਸਮੇਟਦੇ ਹਾਂ ਪ੍ਰੋਗਰਾਮ ਨੂੰ, ਗਗਨਦੀਪ, ਉਹਨਾਂ ਦਾ ਇੱਕ ਸ਼ੇਅਰ ਹੈ ਕਿ ਸਾਈਡ ਹੀਰੋ ਨਾਲੋਂ ਚੰਗਾ ਸੀ ਖਲਨਾਇਕ ਹੁੰਦੇ।
ਜੀ ਜੀ। ਹੂੰ
ਉਹਦੇ ਵਿੱਚ ਇੱਕ ਸ਼ੇਅਰ ਹੈ, ਉਹ ਕਹਿੰਦਾ ਕਿ ਦੌੜ 'ਚ ਪਿੱਛੇ ਦੌੜਨ ਵਾਲੇ ਸਾਰੇ ਨਹੀਂਓ ਰਹਿੰਦੇ ਫਾਡੀ।
ਹੂੰ
ਦੌੜ 'ਚ ਪਿੱਛੇ ਦੌੜਨ ਵਾਲੇ ਸਾਰੇ ਨਹੀਂਓ ਰਹਿੰਦੇ ਫਾਡੀ, ਪਿਛਲੇ ਬੈਂਚ ਤੇ ਬੈਠਣ ਵਾਲੇ ਸਾਰੇ ਨਹੀਂ ਨਾਲਾਇਕ ਹੁੰਦੇ।
ਨਹੀਂ, ਕਈ ਵਾਰ ਸਮਟਾਈਮਸ ਮੈਂ ਦੇਖਿਆ ਪਿੱਛੇ ਬੈਠਣ ਵਾਲੇ ਅਟੈਂਟਿਵ ਰਹਿੰਦੇ ਆ, ਪਿੱਛੇ ਬੈਠਣ ਵਾਲੇ ਦੇਖ ਰਹੇ ਆ ਵੀ ਕਿਸ ਤਰ੍ਹਾਂ ਹੈ।
ਮੈਂ ਉਹੀ ਗੱਲ ਕਹਿ ਰਿਹਾ, ਮੈਂ ਇਹ ਗੱਲ ਇਸ ਕਰਕੇ ਕਰਤੀ ਕਿ ਜੇ ਤੁਹਾਡੇ ਬੱਚੇ ਦੇ ਚਾਲੀ ਪਰਸੈਂਟ ਨੰਬਰ ਆਉਂਦੇ ਨੇ, ਪੰਜਾਹ ਪਰਸੈਂਟ ਨੰਬਰ ਆਉਂਦੇ ਨੇ, ਸੱਠ ਪਰਸੈਂਟ ਨੰਬਰ ਆਉਂਦੇ ਨੇ, ਤਾਂ ਤੁਸੀਂ ਇਹ ਨਾ ਸਮਝੋ ਕਿ ਤੁਹਾਡਾ ਬੱਚਾ ਜ਼ਿੰਦਗੀ ਦੇ ਵਿੱਚ ਫੇਲ ਹੈ, ਕਿਉਂਕਿ ਕੱਲੀ ਅੰਕੜਾ ਗਿਆਨ, ਕੱਲਾ ਨੰਬਰ ਗੇਮ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ
ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਐਂਗਲ ਨੇ, ਬਹੁਤ ਸਾਰੀਆਂ ਦਿਸ਼ਾਵਾਂ ਨੇ, ਉਹੀ ਮੁਕੰਮਲ ਇਨਸਾਨ ਬਣਾਉਂਦੀਆਂ ਨੇ। ਇਸ ਵਕਤ ਪ੍ਰੈਸ਼ਰਾਈਜ਼ ਹੋਣ ਦਾ, ਬੱਚਿਆਂ ਦੇ ਉੱਪਰ ਪ੍ਰੈਸ਼ਰ ਪਾਉਣ ਦਾ ਵੇਲਾ ਨਹੀਂ ਹੈ।
ਬਿਲਕੁਲ ਸਹੀ ਹੈ, ਬਿਲਕੁਲ ਟਾਈਮ ਨਹੀਂ ਹੈ।
ਤੁਸੀਂ ਤੁਸੀਂ ਕਰਨਾ ਕੀ ਹੈ ਕਿ ਮਾਪਿਆਂ ਨੂੰ ਇਹ ਸਲਾਹ ਹੈ ਸਾਡੀ ਅਮੀਤਾ ਮੈਮ ਦੇ ਵੱਲੋਂ, ਮੇਰੇ ਵੱਲੋਂ, ਕਿ ਤੁਸੀਂ ਬੱਚੇ ਨਾਲ ਇਸ ਤਰੀਕੇ ਦੀ ਵਾਈਂਡਿੰਗ, ਇਸ ਬਾਉਂਡਿੰਗ ਕ੍ਰੀਏਟ ਕਰਨੀ ਹੈ ਕਿ ਤੁਹਾਡਾ ਬੱਚਾ ਸੁਖਾਵੇਂ ਮਾਹੌਲ ਦੇ ਵਿੱਚ ਪੇਪਰ ਕਰਨ ਜਾਵੇ, ਨਾ ਕਿ ਵਜ਼ਨ ਰੱਖ ਕੇ ਜਾਵੇ ਪੇਪਰ ਹਾਲ ਦੇ ਵਿੱਚ, ਉਹਦੇ ਦਿਮਾਗ ਦੇ ਉੱਪਰ ਇੱਕ ਇੱਟ ਹੋਵੇ ਕਿ ਮੈਂ ਇਹ ਕਰਨਾ ਹੈ।
ਹੂੰ
ਔਰ ਇੱਕ ਗੱਲ ਵੱਡੀ ਇਹ ਹੈ ਕਿ ਹਰ ਜਿਵੇਂ ਕਹਿੰਦੇ ਨੇ ਨਾ ਕਿ ਦਾਈਆਂ ਕੋਲੋਂ ਢਿੱਡ ਨਹੀਂ ਲੁਕਦੇ, ਹਰ ਇੱਕ ਮਾਂ-ਬਾਪ ਨੂੰ ਆਪਣੇ ਬੱਚੇ ਦਾ ਹਾਲ ਪਤਾ ਹੀ ਹੈ ਕਿ ਉਹਨਾਂ ਦਾ ਬੱਚਾ ਨੱਬੇ ਤੱਕ ਜਾਣ ਵਾਲਾ ਹੈ ਕਿ ਸੌ ਤੱਕ ਜਾਣ ਵਾਲਾ ਹੈ ਕਿ ਪੰਜਾਹ ਤੱਕ ਜਾਣ ਵਾਲਾ ਹੈ ਕਿ ਫੇਲ ਹੋਣ ਵਾਲਾ ਹੈ।
ਸਹੀ ਹੈ।
ਫੇਲ ਹੋਣ ਵਾਲੇ ਨੂੰ ਪੁਸ਼ ਕਰਨਾ ਕਿ ਪਾਸ ਕਿਵੇਂ ਹੋ ਜੇ, ਪੰਜਾਹ ਵਾਲੇ ਨੂੰ ਪੁਸ਼ ਕਰਨਾ ਕਿ ਸੱਠ ਕਿਵੇਂ ਆ ਜਾਣ, ਸੱਠ ਵਾਲੇ ਨੂੰ ਸੱਤਰ, ਸੱਤਰ ਵਾਲੇ ਨੂੰ ਅੱਸੀ।
ਹੂੰ ਹੂੰ ਬਿਲਕੁਲ
ਇੰਨਾ ਕੁ ਤਾਂ ਤੁਸੀਂ ਕਰ ਸਕਦੇ ਹੋ।
ਬਿਲਕੁਲ
ਜਿਹੜਾ ਬੱਚਾ ਫੇਲ ਹੋਣ ਵਾਲੀ ਕੰਡੀਸ਼ਨ ਤੇ ਹੈ, ਸਥਿਤੀ ਤੇ ਹੈ, ਜੇ ਤੁਸੀਂ ਉਹਦੇ ਤੋਂ ਫਸਟ ਡਿਵੀਜ਼ਨ ਨੱਬੇ ਪਰਸੈਂਟ ਦੀ ਉਮੀਦ ਕਰ ਰਹੇ ਹੋ ਤਾਂ ਮੈਨੂੰ ਲੱਗਦਾ ਤੁਹਾਡੀ ਮੂਰਖਤਾ ਹੈ। ਥੋੜਾ ਜਿਹਾ ਸਿਆਣਾ ਸਬਕ ਲੈਣ ਦਾ ਵੇਲਾ ਹੈ।
ਸਹੀ ਹੈ, ਬਿਲਕੁਲ ਐਗਰੀ। ਹੂੰ
ਸਾਡਾ ਅਮਿਤ ਮੈਮ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਸਾਡਾ ਜਿਹੜਾ ਮਨੋਰਥ ਸੀ ਇਸ ਪ੍ਰੋਗਰਾਮ ਦਾ, ਉਹ ਇਹੀ ਸੀ ਕਿ ਕਿਤੇ ਨਾ ਕਿਤੇ ਮੇਲ ਮਿਲਾਪ ਜਾਂ ਆਪਣੇ ਬੱਚਿਆਂ ਦੇ ਨਾਲ ਬਣਾ ਕੇ ਨਾ ਇਸ ਵਕਤ।
ਹਰਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਦੇਖੋ, ਤੁਸੀਂ ਟਾਈਮ ਕੱਢਿਆ ਤੇ ਕੁਦਰਤੀ ਮੇਰੇ ਦਿਮਾਗ ਦੇ ਵਿੱਚ ਇਹੀ ਆਈਡੀਆਜ਼ ਸਟਰਕ ਕਰ ਰਹੇ ਸੀ ਔਰ ਬਿਲਕੁਲ ਰਾਈਟ ਟਾਈਮ ਹੈ ਇਹ।
ਹੂੰ
ਹੁਣ ਐਗਜ਼ਾਮ ਦਾ ਟਾਈਮ ਚੱਲ ਰਿਹਾ ਹੈ, ਇਹ ਜ਼ਰੂਰੀ ਵੀ ਹੈ।
ਹੂੰ ਤੇ ਜਿਹੜੀ ਗੱਲ ਅਮਿਤਾ ਮੈਡਮ ਹੋਰਾਂ ਨੇ ਵੱਡੀ ਕਹਿਤੀ, ਤੁਸੀਂ ਵੀ ਆਪਣੇ ਬੱਚੇ ਨੂੰ ਪੁੱਛਿਓ ਕਿਤੇ ਕੋਈ ਤੁਹਾਡੇ ਬੱਚੇ ਦੇ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਤਾਂ ਨਹੀਂ ਕੋਈ ਮਨੋਬਲ ਤੋੜਨ ਦਾ ਕੰਮ ਕਰ ਰਿਹਾ ਕੋਈ ਟੀਚਰ। ਜੇ ਕਰ ਰਿਹਾ ਹੈ ਤਾਂ ਉਹਦੀ ਸ਼ਿਕਾਇਤ ਉਸ ਪ੍ਰਬੰਧਕ ਟੀਮ ਨੂੰ, ਸਕੂਲ ਨੂੰ ਜ਼ਰੂਰ ਕਰਿਓ, ਤਾਂ ਕਿ ਤੁਹਾਡੇ ਬੱਚੇ ਦੇ ਉੱਪਰ ਬੁਰਾ ਪ੍ਰਭਾਵ ਨਾ ਪਵੇ, ਬੁਰਾ ਇੰਪੈਕਟ ਨਾ ਪਵੇ ਤੇ ਪਾਤਸ਼ਾਹੀ ਨਾ ਹੋਵੇ ਜਿਹੜੀ ਬੱਚੇ ਨੂੰ ਅੰਦਰੋਂ ਅੰਦਰੀ ਤੋੜਦੀ ਹੈ।
ਕਿਉਂਕਿ ਦੇਖੋ, ਕਿਉਂਕਿ ਤਾਂ ਹੀ ਆਪਾਂ ਦੇਖੋ ਸੂਝਵਾਨ ਨਾਗਰਿਕ ਬਣਾਉਣੇ ਆ ਨਾ ਬੱਚੇ।
ਹੂੰ
ਇਹ ਨਹੀਂ ਹੈ ਵੀ ਬੱਚਾ ਦੇਖ ਰਿਹਾ ਹੈ ਤੇ ਆਪਣਾ ਪੀਸ ਆਫ ਮਾਈਂਡ ਡਿਸਟਰਬ ਕਰ ਰਿਹਾ ਹੈ, ਇੱਕ ਨੈਗੇਟਿਵ ਅਪਰੋਚ ਨਾਲ ਬੱਚਾ ਆ ਰਿਹਾ ਹੈ।
ਹੂੰ
ਇੱਕ ਐਗਜ਼ਾਮ ਦਾ ਫੋਬੀਆ ਨਹੀਂ ਨਾ ਬਣਾਉਣਾ ਉਹਦੇ ਅੰਦਰ।
ਹੂੰ ਠੀਕ ਹੈ ਮੈਮ, ਕਿਸੇ ਵਕਤ ਫਿਰ ਜੁੜਾਂਗੇ ਆਪਾਂ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਠੀਕ ਹੈ, thank you, thank you very much Harjeet ji.
ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।
ਦੋਸਤੋ, ਤੁਸੀਂ ਲਾਈਵ ਪ੍ਰੋਗਰਾਮ ਦੇਖ ਰਹੇ ਸੀ, ਕਿਵੇਂ ਲੱਗਿਆ ਪ੍ਰਤੀਕਿਰਿਆ ਜ਼ਰੂਰ ਦਿਓ। ਕਿਸੇ ਨੂੰ ਗੱਲਬਾਤ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਤੁਹਾਡਾ, ਫਿਰ ਕਿਸੇ ਮਹਿਮਾਨ ਨੂੰ ਲੈ ਕੇ ਹਾਜ਼ਰ ਹੋਵਾਂਗਾ। ਪਿਆਰ ਭਰੀ ਸਤਿ ਸ਼੍ਰੀ ਅਕਾਲ।